ਹੈਲੋ, ਹਾਂਜੀ।
ਹਾਂ, ਹੈਲੋ, ਹਾਂਜੀ।
ਹਾਂ, ਹਰਪ੍ਰੀਤ ਜੀ ਬੋ- ਬੋਲਦੇ ਹੋ?
ਹਾਂ, ਮੈਂ ਹਰਪ੍ਰੀਤ ਹੀ ਬੋਲਦੀ ਹਾਂ।
ਹੋਰ ਕਿਵੇਂ ਹੋ? ਤੁਹਾਡੀ ਘੰਟੀ ਆਈ ਪਈ ਸੀ, ਮੈਂ ਨਾ ਇੱਧਰ ਬਾਹਰ ਉਹ ਬੋਲੀ ਲਾਈ ਜਾਂਦੇ ਸੀ ਅਸੀਂ ਇੱਧਰ ਨਰਮੇ ਦੀ।
ਹੂੰ ਹੂੰ।
ਹਾਂ, ਤੇ ਉੱਧਰ ਸੀ। ਹੋਰ ਦੱਸੋ ਕਿਵੇਂ ਹੋ?
ਵਧੀਆ।
ਅੱਜ ਬੜੇ ਦਿਨਾਂ ਬਾਅਦ ਫੋਨ ਕੀਤਾ, ਕਿਵੇਂ ਯਾਦ ਆ ਗਈ ਸੇਠਾਂ ਦੀ?
ਮੈਂ ਤੁਹਾਨੂੰ ਯਾਦ ਪਤਾ ਹੀ ਹੈ, ਯਾਦ ਕਿਵੇਂ ਕੀਤਾ ਨਹੀਂ।
ਦੱਸੋ ਕੀ ਜ਼ਰੂਰਤ ਸੀ?
ਕੁਛ ਨਹੀਂ, ਉਹ ਪਸ਼ੂ ਲਿਆਉਣਾ ਸੀ ਆਪਣੇ, ਦੁੱਧ ਮੁੱਕਿਆ ਪਿਆ ਹੈਗਾ ਘਰੇ ਤੇ ਪਸ਼ੂ ਲੈ ਕੇ ਆਉਣਾ ਸੀ, ਥੋੜ੍ਹੇ ਜਿਹੇ ਪੈਸੇ ਦੀ ਜ਼ਰੂਰਤ ਸੀਗੀ।
ਲੈ ਲੈ, ਕਮਾਲ ਕਰਦੀ ਹੈ ਮੇਰੀ ਜਾਨ, ਤੈਨੂੰ ਪੈਸਿਆਂ ਦੀ ਨਾ ਕੀਤੀ ਹੈ ਤੈਨੂੰ ਅੱਜ ਤਾਈਂ, ਦੱਸ। ਹੂੰ, ਲੈ ਜਾ ਆ ਕੇ, ਕਿੰਨੇ ਚਾਹੀਦੇ ਆ?
ਹਾਂਜੀ। ਬਸ ਘਰੇ ਪਿਆ ਕੁਛ ਤਾਂ ਤੇ ਸੱਠ ਕੁ ਹਜ਼ਾਰ ਨਾਲ ਸਰ ਜੂਗਾ, ਸੱਠ ਪੈਂਹਠ ਬਸ।
ਸੱਠ ਹਜ਼ਾਰ ਲੈ ਜਾਓ, ਕੋਈ ਗੱਲ ਨਹੀਂ, ਜੇ ਹੋਰ ਵੱਧ ਜ਼ਰੂਰਤ ਹੋਵੇ ਤਾਂ ਹੋਰ ਲੈ ਜੀ, ਠੀਕ ਹੈ।
ਨਹੀਂ, ਪਹਿਲਾਂ ਪਹਿਲਾਂ ਅਸੀਂ ਕੋਈ ਪਸ਼ੂ ਦੇਖ ਕੇ ਆਵਾਂਗੇ, ਫਿਰ ਦੇਖ ਕੇ
ਅੱਛਾ ਅੱਛਾ, ਕੀ ਲੈਣਾ, ਗਾਂ ਲੈਣੀ ਹੈ ਕਿ ਮੱਝ ਲੈਣੀ ਹੈ?
ਗਾਂ ਹੀ ਲਵਾਂਗੇ, ਮੱਝ ਤਾਂ ਨਹੀਂ, ਮੱਝ ਤਾਂ ਫਿਰ ਬਹੁਤ ਟਾਈਮ ਹੋ ਜਾਂਦਾ ਨਾ, ਥੋੜ੍ਹੇ ਟਾਈਮ ਦਿੰਦੇ ਦੁੱਧ, ਗਾਂ ਤਾਂ ਕਾਫੀ ਟਾਈਮ ਦੇ ਦਿੰਦੀ।
ਅੱਛਾ, ਲੈ ਆ ਲੈ ਆ ਲੈ ਆ ਲੈ ਆ, ਨਾਲੇ ਇਸ ਬਾ
ਨਾਲੇ ਮੱਝ ਦਾ ਦੁੱਧ ਪੀ ਕੇ ਫਿਰ ਮੇਰੇ 'ਚ ਫੈਟ ਵੱਧ ਜੂਗੀ ਨਾ।
ਹਾਂ, ਤੇ ਫੈਂਟ ਵੱਧ ਜੂਗੀ, ਫਿਰ ਤੂੰ ਹੋਰ ਹੀ ਗੁਲਗੁਲਾ ਜਿਹਾ ਬਣ ਜਾਏਗੀ, ਪੋਲੀ ਪੋਲੀ ਬਣ ਜਾਏਗੀ, ਹਨਾ?
ਹੋਰ।
ਫਿਰ ਬਾਹਲੀ ਗੁਲਗੁਲਾ ਬਣੀ ਵੀ ਕੰਮ ਦੀ ਹੈ ਨਹੀਂ।
ਇਹ ਤਾਂ ਹੈ।
ਹੈਂ, ਨਾਲੇ ਵਧੀਆ ਹੈ, ਇਸ ਬਹਾਨੇ ਤੂੰ ਮੇਰੇ ਕੋਲੇ ਆ ਜਾਇਆ ਕਰੇਂਗੀ, ਮੈਨੂੰ ਤਾਜ਼ਾ ਦੁੱਧ ਫੜਾ ਜਾਇਆ ਕਰੀਂ ਤੜਕੇ ਤੜਕੇ ਆ ਕੇ, ਨਾਲੇ ਦੁੱਧ ਪਿਆ ਜਾਇਆ ਕਰੀਂ।
ਹੂੰ। ਤੇ ਤੁਹਾਡੇ ਖਾਤਰ ਹੀ ਤਾਂ ਲੈਤਾ, ਤੁਹਾਨੂੰ ਦੱਸਿਆ ਨੀ ਗਾ, ਲੀਵਰ ਦੀ ਪ੍ਰੋਬਲਮ ਕਰਕੇ ਵੀ ਗਾਂ ਦਾ ਦੁੱਧ ਪੀਣਾ ਗਾ ਹੈ ਨਾ।
ਹੂੰ, ਉਹ ਮੈਨੂੰ ਪ੍ਰੋਬਲਮ ਦੱਸੀ ਸੀ ਨਾ ਯਾਰ, ਉਹ ਡਾਕਟਰ ਨੇ ਕਿਹਾ ਵੀ ਤੇਰੇ ਲੀਵਰ ਤੇ ਉਹ ਉਹਦੇ ਕਰਕੇ ਤੈਨੂੰ ਗਾਂ ਦਾ ਪੀਣਾ ਹੈਗਾ। ਇਹ ਤਾਂ ਬਹੁਤ ਹੀ ਖੁਸ਼ੀ ਵਾਲੀ ਗੱਲ ਹੋਈ। ਹੋਰ ਤੇ ਐਤਕੀ ਤੂੰ ਗੇੜਾ ਕਿਉਂ ਨਹੀਂ ਮਾਰਿਆ ਮੇਰੇ ਕੋਲ?
ਹੂੰ।
ਮੈਂ ਤਾਂ ਤੈਨੂੰ ਇਸ ਗੱਲੋਂ ਗੁੱਸੇ ਹਾਂ, ਤੈਨੂੰ ਤਾਂ ਬਹੁਤ ਹੀ ਮਹੀਨੇ ਹੀ ਹੋ ਗਏ। ਮੈਂ ਕਿਹਾ ਐਤਕੀ ਆਈ ਨਹੀਂ ਗੇ, ਕੀ ਗੱਲ ਹੋ ਗਈ ਸੀ?
ਮੈਂ ਆਈ ਸੀ, ਤੁਸੀਂ ਹੈ ਨਹੀਂ ਸੀ ਉਸ ਟਾਈਮ, ਤੁਸੀਂ ਗਏ ਸੀਗੇ ਕਿਸੇ ਦੇ ਉਹ ਸੀਗਾ ਜਨਮ ਦਿਨ ਦਾ ਕੋਈ ਸੀਗਾ, ਪਤਾ ਨੀ ਨਾਮਕਰਨ ਸੀ ਕਿਸੇ ਬੱਚੇ ਦਾ ਸ਼ਾਇਦ।
ਤੇ ਉਹਨਾਂ ਨੇ ਦੱਸਿਆ ਤੁਸੀਂ ਮੁੰਡੇ ਨੇ। ਬਾਕੀ ਘਰੇ ਕਿਵੇਂ ਚੱਲੀ ਜਾਂਦਾ ਰੌਲਾ ਰੱਪਾ ਜਿਹਾ ਤੁਹਾਡੇ ਜ਼ਮੀਨ ਵਾਲਾ ਵੀ ਚੱਲੀ ਜਾਂਦਾ ਸੀ ਹਨਾ, ਫਿਰ ਹਸਬੈਂਡ ਨਾਲ ਵੀ ਤੇਰਾ ਸੀਗਾ।
ਉਹ ਮੈਂ ਤੁਹਾਨੂੰ ਆ ਕੇ ਦੱਸੂੰਗੀ।
ਅੱਛਾ, ਆ ਕੇ ਦੱਸੇਂਗੀ ਮੈਨੂੰ?
ਹੂੰ।
ਚੱਲ ਆ ਕੇ ਦੱਸਦੀ ਵੀ ਐਵੇਂ ਤੈਨੂੰ ਠੀਕ ਲੱਗਦਾ ਹੈ। ਪਰ ਆਉਂਦੀ ਜਾਂਦੀ ਰਿਹਾ ਕਰ ਤੂੰ, ਐਂ ਨਾ ਮੈਨੂੰ ਛੱਡਿਆ ਕਰ ਹੁਣ ਤੂੰ ਤੂੰ ਜਮੇ ਮਰਾ ਦੇਂਗੀ ਮੈਨੂੰ।
ਹੁਣ ਫਿਰ ਮੈਂ ਕਦੋਂ ਆਉਣਾ ਦੱਸੋ?
ਤੂੰ ਤੂੰ ਜਦੋਂ ਮਰਜ਼ੀ ਆ ਜਾ।
ਹੂੰ।
ਤੇ ਲੈਣੀ ਕਿੱਥੋਂ, ਕਿੱਥੋਂ ਕਿਹੜੇ ਮੇਲੇ ਤੋਂ ਲੈ ਕੇ ਆਉਣੀ ਹੈ ਗਾਂ ਤੂੰ? ਮੈਂ ਨਾਲ ਚੱਲ ਪਊਂਗਾ ਤੇਰੇ, ਤੈਨੂੰ ਵਧੀਆ ਆਪਾਂ ਦੇਖ ਕੇ ਲਿਆਵਾਂਗੇ ਆਪਾਂ ਪਸੰਦ ਦੀ। ਜੋ ਮੇਰੀ ਗੱਲ ਸੁਣ, ਬਾਕੀ ਸ਼ੋਪਿੰਗ ਕਰਾਉਣ ਵਾਸਤੇ ਤੇਰੇ ਨਾਲ ਜਾਣਾ ਤੇ ਤੈਨੂੰ ਗਾਂ ਦੀ ਸ਼ੋਪਿੰਗ ਵੀ ਮੈਂ ਹੀ ਕਰਵਾ ਲਿਆਉਂਗਾ।
ਕੋਈ ਨੀ।
ਸਹੀ ਹੈ ਨਾ?
ਤੁਹਾਨੂੰ ਪਤਾ ਨਹੀਂ ਹੁੰਦਾ ਨਾ ਜੀ ਬਾਣੀਆਂ ਨੂੰ, ਤੁਹਾਨੂੰ ਤਾਂ ਪਤਾ ਨਹੀਂ ਹੁੰਦਾ, ਸਾਨੂੰ ਪਤਾ ਹੁੰਦਾ ਹੈ ਕਿ ਕਿਹੜੀ ਨਸਲ ਵਧੀਆ ਹੁੰਦੀ, ਕਿਹੜੀ ਦੁੱਧ ਜ਼ਿਆਦਾ ਦੇਊਗੀ।
ਅੱਛਾ, ਬਾਣੀਆਂ ਨੂੰ ਇੰਨਾ ਤਾਂ ਪਤਾ ਹੀ ਹੁੰਦਾ ਨਾ ਵੀ ਦੁੱਧ ਕਿਹੜੀ ਵੱਧ ਵੱਧ ਦੇਊਗਾ, ਇਹਨਾਂ ਦਾ ਪਤਾ ਹੀ ਹੁੰਦਾ, ਕਿਉਂ ਨਹੀਂ ਪਤਾ ਹੁੰਦਾ? ਕਮਾਲ ਕਰਦੇ ਹੋ।
ਤੁਹਾਨੂੰ ਤਾਂ ਮੈਨੂੰ ਪਤਾ ਹੈ।
ਲੈ ਹੁਣ ਮੈਂ ਬਾਣੀਆਂ ਨਹੀਂ ਰਿਹਾ, ਮੈਂ ਜੱਟੀ ਨਾਲ ਲਾ ਕੇ ਮੈਂ ਤਾਂ ਹੁਣ ਤੇਰੇ ਵਰਗਾ ਸੁਭਾਅ ਨਹੀਂ ਹੋ ਗਿਆ ਮੇਰਾ, ਉਹ ਕੈਮੀਕਲ ਰਿਐਕਸ਼ਨ ਹੋ ਗਿਆ ਨਾ, ਕੈਮੀਕਲ ਰਿਐਕਸ਼ਨ ਹੋ ਗਿਆ।
ਬਹੁਤ
ਹੂੰ।
ਹਨਾ?
ਹਾਂ।
ਕਿਹੜੇ ਮੇਲੇ ਤੋਂ ਲੈ ਕੇ ਆਏਂਗੀ, ਡੱਬ ਵਾਲੀ ਤੋਂ?
ਹਾਂ, ਡੱਬ ਵਾਲੀ ਤੋਂ ਲੈ ਕੇ ਆਉਂਦੇ, ਮੇਲੇ ਤੋਂ ਨਹੀਂ ਲੈ ਕੇ ਆਉਂਦੇ ਆਪਾਂ, ਕਿਸੇ ਦੇ ਘਰੇ ਜਿਹੜੀ ਘਰੇ ਵਰਤਦੇ ਹੈਗੇ ਹਨਾ, ਉਹਨਾਂ ਤੋਂ ਲੈ ਕੇ ਆਵਾਂਗੇ ਅਸੀਂ। ਮੇਰੀ ਗੱਲ ਸੁਣੋ, ਮੈਂ ਗਾਂ ਵੇਖ ਕੇ ਆਉਂਗੀ ਅੱਜ।
ਹਾਂ। ਹਾਂ ਜਾਨਪੁਰ। ਹਾਂ।
ਮੈਂ ਕਿਸੇ ਨੂੰ ਦੱਸ ਪਾਈ ਬਸ ਵੇਖ ਕੇ ਚੋ ਕੇ ਤੇ ਆ ਜਾਣਾ, ਤੇ ਮੈਂ ਜਾਊਂਗੀ ਸਵੇਰੇ ਸਾਜਰੇ,
ਅੱਛਾ।
ਸਾਢੇ ਕੁ ਛੇ ਵਜੇ ਜਾਂ ਛੇ ਵਜੇ ਘਰੋਂ ਨਿਕਲ ਜਾਊਂਗੀ, ਸੱਤ ਵਜੇ ਗਾਂ ਚੋ ਲੂੰਗੀ ਜਾ ਕੇ, ਤੇ ਫਿਰ ਉਦੋਂ ਬਾਅਦ ਮੈਂ ਫ੍ਰੀ ਹੈਗੀ।
ਅੱਛਾ ਅੱਛਾ।
ਘਰੇ ਤਾਂ ਮੈਂ ਕਹਿ ਦੂੰਗੀ ਵੀ ਮੈਂ ਇੱਕ ਘਰ ਇੱਕ ਗਾਂ ਹੋਰ ਦੇਖ ਕੇ ਆਈ ਗਾ, ਲੈਣੀ ਉਹੀ ਹੈ, ਮੇਰੇ ਮਿੱਕ ਅੱਖ ਮੈਂ ਟਿਕਾ ਰੱਖੀ ਉਹਤੇ ਅੱਖ।
ਅੱਛਾ। ਠੀਕ ਹੈ।
ਤੁਸੀਂ ਬਸ ਪੈਸੇ ਦਾ ਪ੍ਰਬੰਧ ਕਰ ਦਿਓ ਤੇ।
ਕੋਈ ਗੱਲ ਨਹੀਂ, ਤੂੰ ਪੈਸਿਆਂ ਨੂੰ ਤੈਨੂੰ ਮਨਾ ਹੈ ਹੀ ਨੀਗਾ, ਤੂੰ ਆ ਜਾ ਤੇ ਪੈਸੇ ਲੈ ਜਾ। ਸੱਠ ਦੀ ਚਾਹੀਦੀ ਹੈ? ਤੂੰ ਮੇਰੀ ਗੱਲ ਸੁਣ, ਸੱਠ ਸੁੱਠ ਨਹੀਂ, ਤੂੰ ਮੈਥੋਂ ਨਾ ਪੂਰੇ ਇੱਕ ਗੁੱਟੀ ਲੈ ਜੀ ਲੱਖ ਦੀ। ਕਈ ਵਾਰੀ ਪਤਾ ਥੋੜ੍ਹੀ ਹੁੰਦਾ, ਕਈ ਵਾਰੀ ਕੋਈ ਵੱਧ ਘੱਟ ਹੋਵੇ, ਕੋਈ ਅਗਲਾ ਕਹਿ ਦੇ ਤਾਂ ਫਿਰ ਆਪਾਂ ਮੌਕੇ 'ਤੇ ਕਿੱਧਰ ਭੱਜਾਂਗੇ। ਤੂੰ ਨਾ ਹੁਣ ਤੇਰੇ ਕੋਲ ਕੋਈ ਫੋਨ ਪੇ ਚੱਲਦਾ ਨਾ ਕੋਈ ਹੋਰ ਹੈ ਨਾ। ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਤੂੰ ਔਨਲਾਈਨ ਵੀ ਚਲਾ ਕੇ ਰੱਖਿਆ ਕਰ। ਹੂੰ।
ਉਹ ਤਾਂ ਤੁਸੀਂ ਚਲਾ ਕੇ ਦੋਗੇ ਫੇਰ ਹੀ ਚਲਾਉਣੀ ਆ, ਕਿ ਮੈਂ ਇਕੱਲੀ ਚਲਾ ਲਵਾਂਗੀ?
ਨਹੀਂ ਨਹੀਂ, ਹੁਣ ਇਸ ਗੱਲੋਂ ਮੈਂ ਵੀ ਤੇਰੇ ਨਾਲ ਗੁੱਸੇ ਆ ਵੀ ਚਲੋ ਮੈਂ ਤੈਨੂੰ ਕਹਿਣਾ ਹੁੰਦਾ ਵੀ ਚਲਾ।
ਮੇਰੀ ਗੱਲ ਸੁਣੋ ਤੁਸੀਂ, ਮੇਰੀ ਗੱਲ ਸੁਣੋ ਤੇ ਮੈਂ ਕੱਲ੍ਹ ਕੱਲ੍ਹ ਤਿਆਰ ਹੋ ਤੁਸੀਂ, ਕੱਲ੍ਹ ਨਾ ਫਿਰ ਕਹਿ ਦਿਓ ਵੀ ਮੇਰੇ ਸਾਲੇ ਦੇ ਮੁੰਡੇ ਦਾ ਜਨਮ ਦਿਨ ਸੀ ਤੇ ਉੱਥੇ ਗਿਆ ਸੀ ਤੇ ਮੈਂ ਮੂਰਤ ਸੀ ਤੇ ਉੱਥੇ ਗਿਆ ਸੀ।
ਹੂੰ।
ਠੀਕ ਹੈ ਨਾ?
ਉਹ ਯਾਰ
ਤੁਸੀਂ ਐਂ ਨੀ ਕਹਿਣਾ, ਮੈਂ ਬਹਾਨੇ ਨਹੀਂ ਸੁਣਨੀ ਜੀ। ਹੂੰ।
ਮੇਰੀ ਜਾਨ, ਮੈਂ ਤੈਨੂੰ ਪਹਿਲਾਂ ਮੈਨੂੰ ਦੱਸ,
ਤੁਹਾਡੇ ਬਿਨਾਂ ਮੇਰਾ ਵੀ ਨਹੀਂ ਜੀਅ ਲੱਗਦਾ ਗਾ।
ਜਾਨ, ਮੈਨੂੰ ਇਹ ਗੱਲ ਵੀ ਅੱਜ ਤਾਈਂ ਮੈਂ ਤੈਨੂੰ ਕਦੇ ਬਹਾਨਾ ਲਾਇਆ?
ਸਿੱਧਰੀ ਸਿੱਧਰੀ ਲਾਈ ਹੈਗੀ ਤਾਂ ਵੀ ਤੁਸੀਂ ਐਂ ਕਰਦੇ ਹੋ, ਜੇ ਪੁਰਾਣੀ ਹੋ ਗਈ ਫਿਰ?
ਤੈਨੂੰ ਮੈਂ ਕਦੇ ਅੱਜ ਤਾਈਂ ਬਹਾਨਾ ਲਾਇਆ? ਤੇਰੇ ਲਈ ਤਾਂ ਮੈਂ ਆਪਣਾ ਆਪ ਹੀ ਵਾਰ ਦੂੰਗਾ ਯਾਰ, ਤੂੰ ਕਿਉਂ ਐਵੇਂ ਕਰਦੀ ਆਂ? ਘਬਰਾਇਆ ਘਬਰਾਇਆ ਨਾ ਕਰੇ ਨਹੀਂ ਗੱਲਾਂ ਤੋਂ।
ਠੀਕ ਹੈ।
ਠੀਕ ਹੈ ਨਾ? ਸੂਟ ਕਿਹੜਾ ਪਾ ਕੇ ਆਏਂਗੀ ਕੱਲ੍ਹ ਨੂੰ ਫਿਰ?
ਪਿੰਕ।
ਪਿੰਕ ਉਹੀ
ਹਮ ਮੈਨੂੰ
ਉਹ ਜਿਹੜਾ ਬਠਿੰਡੇ ਉੱਥੋਂ ਆਪਾਂ ਬਿ- ਬਿੱਗ ਬਿੱਗ ਤੋਂ ਲਿਆਂਦਾ, ਬਿੱਗ ਬਾਜ਼ਾਰ ਬਠਿੰਡੇ ਵਾਲੇ ਤੋਂ ਲਿਆ ਸੀ ਆਪਾਂ।
ਹਮ ਹਮ ਹਾਂਜੀ।
ਅੱਛਾ ਕਿ ਤੇ ਮੇਰੀ ਗੱਲ ਸੁਣ ਫਿਰ, ਤੇ ਰੁਕਣ ਵਾਲਾ ਪ੍ਰੋਗਰਾਮ ਕਿੱਥੇ ਹੈ ਫਿਰ? ਤੂੰ ਆਏਂਗੀ ਤੇ ਸਰੀ ਇੱਥੇ ਕੋਈ ਦਸ ਮਿੰਟ ਅੱਧਾ ਘੰਟਾ ਤਾਂ ਰੁਕ ਹੀ ਜਾਏਂਗੀ ਕਿ ਆਉਂਦੇ ਕਿਹੜੇ ਰੁਕੇਂਗੇ, ਜ- ਜਾਂਦੇ ਰੁਕੇਂਗੀ?
ਹਮ, ਆਉਂਦੀ ਹੈ।
ਆਉਂਦੇ ਕਿਹੜੇ ਫਿਰ ਜਲਦੀ ਆ ਜਾਈਂ ਫਿਰ, ਬਾਹਲਾ ਟਾਈਮ ਨਾ ਲਾਈਂ। ਠੀਕ ਹੈ ਨਾ?
ਠੀਕ ਹੈ।
ਠੀਕ ਹੈ ਫਿਰ, ਚੰਗਾ ਫਿਰ।
ਮੈਂ ਗਾਂ ਚੋ ਕੇ ਰੱਖ ਉਹਨਾਂ ਨੇ ਗਾਂ ਚੋ ਕੇ ਟੈਸਟ ਕਰਕੇ ਆਉਣਾ, ਮਤਲਬ ਇੱਕ ਥਾਂ ਦਾ ਕਿੰਨਾ ਦੁੱਧ ਦਿੰਦੀ ਹੈ, ਉਦੋਂ ਬਾਅਦ ਮੈਂ ਫ੍ਰੀ ਹੈਗੀ, ਆਉਂਦੇ ਕਿਹੜੇ ਜਾਂਦੇ ਨੇ।
ਹਾਂ ਚੱਲ ਤੂੰ ਆਉਂਦੇ ਕਿਹੜੇ ਆ ਜੀ, ਨਾਲੇ ਮੈਨੂੰ ਦੁੱਧ ਫੜਾ ਜੀ ਚੰਗਾ, ਨਾਲੇ ਦੁੱਧ ਪਿਆ ਜੀ ਮੈਨੂੰ। ਠੀਕ ਹੈ ਨਾ? ਓਕੇ।
ਬਸ ਹੋ ਗਿਆ ਬਹੁਤ।